ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਜਿੰਨੇ ਵੀਰ ਵੀਡੀਓ ਦੇਖ ਰਹੇ ਆ। ਅੱਜ ਦੀ ਵੀਡੀਓ ਮੇਰੇ ਪਿੰਡ ਤੋਂ ਹੀ ਹੈ, ਚੜਿੱਕ ਪਿੰਡ ਤੋਂ। ਸ਼ੌਂਕੀਆ ਤੌਰ ਤੇ ਵੀਡੀਓ ਬਣਾ ਰਹੇ ਆ ਤੇ ਅੰਕਲ ਜਗਤਾਰ ਦੇ ਘਰੋਂ ਬਣਾ ਰਹੇ ਆ ਵੀਡੀਓ। ਤੁਸੀਂ ਦੇਖ ਸਕਦੇ ਆ, ਕਾਲਾ ਸੋਨਾ ਦਿਖਾਉਣਾ ਅੱਜ ਤੁਹਾਨੂੰ। ਅੰਕਲ ਕੋਲੇ ਬਹੁਤ ਚੰਗੀਆਂ ਮੱਝਾਂ ਘਰੇ ਰੱਖੀਆਂ ਹੋਈਆਂ ਸ਼ੌਂਕੀਆ ਤੌਰ ਤੇ। ਬਾਕੀ ਅੰਕਲ ਕਹਿੰਦੇ ਸੀਗੇ ਵੀ ਜਿਹੜੀ ਆ ਲਾਸਟ ਤੇ ਮੱਝ ਹੈ ਨਾ, ਇਹ ਤੁਹਾਨੂੰ ਲਾਸਟ ਤੇ ਦਿਖਾਉਣੇ ਆ, ਕੁਝ ਕੁ ਦਿਨ ਲਊਗੀ, ਵੀ ਇਹਦੇ ਸੇਲ ਬਾਰੇ ਵਿਚਾਰ ਵੀ ਹੋ ਸਕਦੀ ਆ। ਕਿ ਜੇ ਕਿਸੇ ਨੇ ਕੱਟੇ ਚੰਗੀਆਂ ਮੱਝਾਂ ਦੁੱਧ ਵਾਲੀਆਂ ਮੱਝਾਂ ਦੇ ਲੈਣੇ ਹੋਣ ਤਾਂ ਹਜੇ ਮੱਝਾਂ ਦੁੱਧ ਦੇ ਰਹੀਆਂ। ਇਹਨਾਂ ਚੋਂ ਇੱਕ ਕੱਟਾ ਅੰਕਲ ਨੇ ਰੱਖਣਾ ਤੇ ਇਹਨਾਂ ਤਿੰਨ ਤਿੰਨ ਕੱਟੇ ਅੰਕਲ ਕਹਿੰਦਾ ਸੀ ਆਪਾਂ ਦੇ ਦਾਂਗੇ ਜਦੋਂ ਮੱਝਾਂ ਦੁੱਧ ਦੇਣੋਂ ਹਟ ਗਈਆਂ। ਤੇ ਬਾਕੀ ਮੱਝਾਂ ਵੀ 3-3 4-4 ਮਹੀਨੇ ਦੀਆਂ ਸਾਰੀਆਂ ਗੱਭਣਾਂ ਤੇ ਹਜੇ ਦੁੱਧ ਦੇ ਰਹੀਆਂ। ਤੇ ਬਾਕੀ ਅੰਕਲ ਦਾ ਇੱਥੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਵਧੀਆ ਜੀ ਵਧੀਆ, ਹੋਰ ਠੀਕ ਹੈ ਜੀ ਸਿਹਤਾਂ?
ਕਿਰਪਾ ਮਾਲਕ ਦੀ, ਚੜ੍ਹਦੀ ਕਲਾ ਜੀ।
ਅੰਕਲ ਜੀ, ਆਪਣੇ ਕੋਲੇ ਹੈਗੀਆਂ ਪੰਜ ਛੇ ਮੱਝਾਂ ਹਨਾ ਇਸ ਟਾਈਮ? ਪਹਿਲਾਂ
ਹਾਂ, ਦੋ ਮਈਆਂ ਨਾ ਕੋਈ ਪਹਿਲਾਂ ਯਾਰ ਦੋਸਤ ਲੈ ਗਏ।
ਅੱਛਾ ਜੀ।
ਹਰਿਆਣੇ ਦਾ ਹੀ ਆਪਣੇ ਕੋਲੇ ਥੋੜ੍ਹੀਆਂ ਜਿਹੀਆਂ ਜ਼ਿਆਦੇ ਹੈਗਾ ਮਾਲ।
ਅੱਛਾ ਅੱਛਾ ਜੀ।
ਤੇ ਹੈ ਵੀ ਚੰਗੇ ਦੁੱਧ ਵਾਲੀਆਂ।
ਹੂੰ ਹੂੰ।
ਤੇ ਆਪਾਂ ਜਿਹੜਾ ਕੰਮ ਕਰਦੇ ਹਾਂ ਸ਼ੌਕੀਆ ਤੌਰ ਤੇ ਕਰਦੇ ਹਾਂ।
ਸਹੀ ਹੈ, ਸਹੀ ਹੈ।
ਤੇ ਦੁੱਧ ਵਾਲੇ ਭਾਂਡੇ ਵੀ ਆਪਾਂ ਤਾਂ ਜਦੋਂ ਧੋ ਕੇ ਉਹ ਵੀ ਮੂਧੇ ਮਾਰ ਦਈਦੇ ਵੀ ਕਿਤੇ ਟੌਂਕਾ ਪਾਣੀ ਦਾ ਨਾ ਜਾ ਵੜੇ।
ਹਾਂਜੀ।
ਵੀ ਆਪਾਂ ਜਮਾਂ ਖਾਲਸ ਕੰਮ ਕਰਨ ਦੀ ਕੋਸ਼ਿਸ਼ ਹੈ ਵੀ।
ਨਹੀਂ ਨਹੀਂ, ਸਹੀ ਹੈ। ਸਹੀ ਹੈ ਜੀ। ਤੇ ਬਾਕੀ ਮੈਨੂੰ ਲੱਗਦਾ ਕੋਈ ਆਪਾਂ ਬਾਹਲਾ ਮੁਨਾਫੇ ਲਈ ਵੀ ਨਹੀਂ ਕੰਮ ਕਰ ਰਹੇ, ਸ਼ੌਂਕੀਆ ਤੌਰ ਤੇ ਹੀ ਹੈ ਹਨਾ?
ਸ਼ੌਂਕੀਆ ਤੌਰ ਤੇ ਹੀ ਆ।
ਵੀ ਫੈਮਿਲੀ ਤਾਂ ਆਪਣੀ ਸਾਰੀ ਕੈਨੇਡਾ ਸੈਟਲ ਹਨਾ?
ਹਾਂ ਜੀ, ਹਾਂ ਜੀ, ਬੱਚੇ ਉੱਥੇ ਆ ਜੀ।
ਹਾਂਜੀ।
ਆਪਦਾ ਜੀ ਲਾਉਣ ਵਾਸਤੇ ਤੇ ਪੰਜਾਬ 'ਚ ਰਹਿਣ ਵਾਸਤੇ ਹਨਾ ਰੁਝੇਵਾਂ ਬਣਾਇਆ ਵਾ ਇੱਕ।
ਸਹੀ ਹੈ ਜੀ।
ਤੇ ਚਲੋ ਮਹਾਰਾਜ ਦੀ ਕਿਰਪਾ ਵੀ ਪਸ਼ੂ ਚੰਗੇ ਆਂਦੇ ਆ, ਕਿੱਤਾ ਪੁਰਖੀ ਆਏ ਆਪਣਾ ਹਨਾ।
ਸਹੀ ਹੈ, ਸਹੀ ਹੈ। ਹੂੰ, ਕਿੱਤਾ, ਸਹੀ ਗੱਲ ਹੈ ਜੀ।
ਹਾਂ ਵੀ।
ਬਾਕੀ ਜ਼ਮੀਨ ਆਪਣੀ ਸਾਰੀ ਠੇਕੇ ਤੇ ਹੀ ਹੈ ਨਾ, ਇਹੀ ਬਸ ਸ਼ੌਂਕੀਆ ਤੌਰ ਤੇ ਹੀ ਹੈ।
ਠੇਕੇ ਤੇ, ਹਾਂਜੀ ਹਾਂ। ਹਾਂ ਜੀ ਹਾਂ, ਇਹਦੇ ਨਾਲ ਖੇਤ ਵੀ ਗੇੜਾ ਜਾ ਆਈਦਾ ਵੀ ਪਸ਼ੂ ਪੱਠੇ ਚਾਰ ਚੂਰ ਇਹਨਾਂ ਦੇ ਨਾਲ ਲੈ ਆਈਦਾ ਜਵਾ ਕੇ ਮੁੰਡੇ ਨਾਲ ਇਸ ਨਾਲ।
ਅੱਛਾ ਜੀ। ਅੱਛਾ ਜੀ।
ਇਹ ਮੁੰਡਾ ਮੇਰਾ ਘਰ ਦਾ ਹੀ ਆ।
ਠੀਕ ਹੈ ਜੀ। ਅੱਛਾ ਜੀ।
ਹਾਂ, ਤੇ ਮੁੰਡਾ ਇਹ ਘਰ ਦਾ ਹੀ ਆ।
ਆਇਆ ਇਹ ਸੰਗ ਦਾ ਹੀ ਅੰਕਲ ਜੀ।
ਤੇ ਵੀ ਇਹ ਹਾਂਜੀ
ਅੱਛਾ ਜੀ। ਤੇ ਅੰਕਲ ਜੀ, ਆਪਾਂ ਗੱਲ ਕਰੀਏ ਮੱਝਾਂ ਦੀ, ਜਿਵੇਂ ਆਹ ਪਹਿਲੇ ਨੰਬਰ ਤੇ ਮੱਝ ਖੜੀ ਆ, ਇਹ ਕਿੰਨਵੇਂ ਸੂਏ ਆ?
ਹਾਂਜੀ। ਇਹ ਮਤਲਬ ਇਸ ਟਾਈਮ ਮੇਰੇ ਮੁਤਾਬਕ ਮੇਰੇ ਘਰੇ ਇਹਨੇ ਚਾਰ ਸੂਏ ਦਿੱਤੇ ਆ, ਇੱਕ ਪਹਿਲਾ ਸੂਆ ਦੇ ਕੇ ਆਈ ਆ ਬਾਹਰ।
ਦਿੱਤੇ। ਅੱਛਾ, ਇਹ ਆਪਣੇ ਪੰਜਾਬ ਚੋਂ ਹੀ ਖਰੀਦੀ ਕਿ
ਹਾਂ, ਨਹੀਂ ਜੀ ਨਹੀਂ, ਇਹ ਹਰਿਆਣੇ ਦੇ ਕੋਈ ਆਈ ਹੋਈ ਸੀ।
ਅੱਛਾ, ਇਹਦਾ ਪੀਕ ਕਿੰਨਾ ਰਿਹਾ ਜੀ ਦੁੱਧ ਦਾ?
ਹਾਂ, ਇਹ ਅਸੀਂ ਅੱਜ ਵੀ ਇਸ ਟਾਈਮ ਵੀ ਇਹ 4 ਮਹੀਨੇ ਹੋ ਗਏ ਸੂਈ ਨੂੰ, ਤੇ 16 ਲੀਟਰ ਅੱਜ ਵੀ ਦੁੱਧ ਹੈ ਇਹਦੇ।
ਹਾਂਜੀ। ਅੱਛਾ ਜੀ। 16 ਕਿੱਲੋ ਅੱਜ ਦੁੱਧ ਹੈ ਜੀ।
ਹਾਂ ਜੀ, ਹਾਂ ਹਾਂ ਹਾਂ।
ਠੀਕ ਹੈ। ਕਿੰਨੇ ਟਾਈਮ ਦੀ ਗੱਭਣ ਹੋ ਗਈ ਜੀ?
ਇਹ ਸਮਝ ਲਓ ਵੀ ਚੈੱਕ ਪਾਸ ਕਰਨ ਦੇ ਨੇੜੇ ਤੇੜਾ।
ਅੱਛਾ ਜੀ, ਜਾਣੀ ਕਿ 2.5 ਕੁ ਮਹੀਨਿਆਂ ਦੀ ਹੋ ਗਈ ਹੋਊਗੀ।
ਹਾਂ, ਨਹੀਂ ਹਜੇ ਮਤਲਬ ਵੀ ਹਾਂ, ਸਮਝੋ 2 ਕੁ ਮਹੀਨਿਆਂ ਦੇ ਇਰਦ ਗਿਰਦ ਜੇ ਜਾਵੜੀ, ਜਿਵੇਂ ਖੂਨ ਟੈਸਟ ਨਾ ਹੋ ਜਾਂਦੀ ਹੈ ਉਵੇਂ ਦਾ ਹੋ ਜੂ।
ਘੱਟ ਆ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਇਹਦਾ ਵੀ ਆਪਾਂ ਕੱਟਾ ਦੇ ਦਾਂਗੇ ਅੱਗੇ ਜੇ ਇਹਨਾਂ ਚੋਂ ਕਿਸੇ ਦਾ ਵੀ ਹਨਾ, 2-3 ਮਹੀਨੇ ਤੱਕ ਜਿੱਦਣ ਦੁੱਧੋਂ ਛੁੱਟ।
ਹਾਂ ਹਾਂ, ਇਹਦਾ ਹਾਂ ਜੀ ਹਾਂ, ਮੇਰੇ ਕੋਲ ਚਾਰ ਕੱਟੇ ਆ ਜੀ, ਵਧੀਆ ਨਸਲ ਦੇ ਆ।
ਅੱਛਾ ਜੀ, ਟੀਕਿਆਂ ਦਾ ਫੁੱਲ ਰਿਕਾਰਡ ਪਤਾ ਹੋਊਗਾ ਉਹਨਾਂ ਨੂੰ।
ਹਾਂ ਪੂਰਾ, ਹਾਂ ਜੀ, ਮੇਰਾ ਲਿਖ ਕੇ ਰੱਖਿਆ ਵਾ।
ਠੀਕ ਹੈ ਜੀ, ਠੀਕ ਹੈ।
ਹਾਂ ਜੀ ਹਾਂ।
ਇਹ 20 ਕਿੱਲੋ ਤੱਕ ਦੱਸਿਆ ਤੁਸੀਂ ਦੁੱਧ ਤੱਕ
ਇਹ ਜਾਣੀ 18-19 ਕਿਲੋ ਤੱਕ ਜਾਂਦੀ ਆ ਇਸ ਟਾਈਮ, ਜਾਣੀ 16 ਲੀਟਰ ਦੁੱਧ।
ਜਾਂਦੀ ਹੈ ਜੀ। 16 ਕਿੱਲੋ ਦੁੱਧ ਹੈ ਜੀ।
ਹਾਂ, ਇਸ ਟਾਈਮ ਪੂਰਾ ਹੈ।
ਠੀਕ ਹੈ, ਹੁਣ ਤਾਂ ਬਾਕੀ ਤੋਕੜਾਂ ਨਾ ਮੱਝਾਂ।
ਹਾਂ ਜੀ ਹਾਂ ਜੀ।
ਜਿਹੜੀ 2 ਨੰਬਰ ਤੇ ਜੀ ਝੋਟੀ ਇਹ?
ਇਹ ਤਾਂ ਹੀਰਿਆਂ 'ਚ ਆ ਜਾਂਦੀ ਹੈ ਜੀ।
ਅੱਛਾ ਜੀ।
ਇਹਦਾ ਪਹਿਲੇ ਸੂਏ 16 ਲੀਟਰ ਦੁੱਧ ਦਿੱਤਾ ਸੀ ਇਹਨੇ।
ਅੱਛਾ, ਪਹਿਲੇ ਸੂਏ 16 ਕਿੱਲੋ। ਹੁਣ ਸੂਆ ਕਿੰਨਵਾਂ ਜੀ ਇਹਦਾ?
ਹਾਂ ਜੀ, ਹੁਣ ਇਹ ਆਪਣੇ ਘਰੇ ਤੀਜਾ ਸੂਆ ਸੂਈ ਹੈ।
ਤੀਜਾ ਸੂਆ, ਠੀਕ ਹੈ ਜੀ।
ਹਾਂ ਜੀ ਹਾਂ।
ਐਰਕੀ ਤੀਜੇ ਸੂਏ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ ਇਹਨੂੰ?
ਇਹਨੂੰ ਸੂਈ ਨੂੰ ਵੀ ਹੋ ਗਈ ਗੱਭ, ਮੈਂ ਤਾਂ ਵੀ 3.5 ਮਹੀਨਿਆਂ ਦੀ ਚੈੱਕ ਪਾਸ ਹੈ ਇਹ।
ਅੱਛਾ, 3.5 ਮਹੀਨੇ। ਇਹਦੇ ਸੀਮਨ ਦਾ ਪਤਾ ਕੁਛ ਕਿਹੜਾ ਲੱਗਾ?
ਹਾਂ, ਸੀਮਨ ਲਿਖੇ ਵੇ ਆ, ਐਂ ਯਾਦ ਨਹੀਂ ਨਾ ਰਹਿੰਦਾ ਗਾ ਦਿਮਾਗ ਤੇ, ਤੇ ਕਾਪੀ ਤੇ ਹੀ ਲਿਖਦਾ ਹੁੰਦਾ ਮੈਂ।
ਅੱਛਾ, ਲਿਖੇ ਹੋਏ। ਠੀਕ ਹੈ ਜੀ। ਅੱਛਾ ਜੀ।
ਹਾਂ ਹਾਂ।
ਤੇ ਐਤਕੀ ਦੁੱਧ ਕਿੰਨਾ ਦੱਸਿਆ ਸੀਗਾ?
ਦੁੱਧ ਐਤਕੀ 17 ਲੀਟਰ 18 ਲੀਟਰ ਬਸ।
17 17 18 ਕਿੱਲੋ ਦਿੱਤਾ ਜੀ।
ਹਾਂ ਹਾਂ ਜੀ ਹਾਂ।
ਇਹਦੇ ਮਗਰ ਵੀ ਕੱਟਾ ਮੈਨੂੰ ਲੱਗਦਾ ਨਾ।
ਹਾਂ ਜੀ ਹਾਂ, ਕੱਟਾ।
ਹੁਣ ਕਿੰਨੇ ਦੁੱਧ ਤੇ ਚੱਲਦੀ ਹੈ ਜੀ?
ਹੁਣ ਮੇਰੇ ਹਿਸਾਬ ਨਾਲ 10-11 ਲੀਟਰ ਦੇ ਰਹੀ ਹੈ।
ਅੱਛਾ ਜੀ।
ਹਾਂ ਜੀ।
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨੂੰ 4 ਮਹੀਨਿਆਂ ਦੇ ਕਰੀਬ ਹੋ ਗਿਆ ਹੋਊਗਾ।
4-5। ਅੱਛਾ ਜੀ।
ਹਾਂ ਜੀ।
ਤੇ ਜਿਹੜੀ ਆ 3 ਨੰਬਰ ਤੇ ਮੱਝ ਹੈ ਜੀ?
ਹਾਂ, ਇਹ ਵੀ ਹਰਿਆਣੇ ਦੀ ਕੋਈ ਹੈ।
ਅੱਛਾ ਜੀ।
ਹਾਂ, ਇਹ ਵੀ ਮਤਲਬ ਜਿੰਨਾ ਜਾਣੀ ਕਹਿ ਲਈਏ ਵੀ ਇਹ ਤਾਂ 19 ਲੀਟਰ ਵੀ ਚੋਇਆ ਇਹਦੇ ਹੇਠੋਂ।
ਇਹਨੇ ਕਿੰਨਾ ਦੁੱਧ ਦਿੱਤਾ ਜੀ ਪੀਕ? ਅੱਛਾ ਜੀ।
ਹਾਂ, ਬਹੁਤ ਚਣੀ।
ਹਵਾਨਾ ਬਹੁਤ ਸੋਹਣਾ ਇਹਨੂੰ, ਪਿੱਛੇ ਨੂੰ ਵੀ ਅੱਗੇ ਨੂੰ ਵੀ, ਬਿੱਥੀ ਵੀ ਸੋਹਣੀ।
ਹਾਂ ਜੀ ਹਾਂ। ਹਾਂ ਜੀ।
ਤੇ ਇਹਦਾ ਸੂਆ ਕਿੰਨਵਾਂ ਸੀਗਾ ਜੀ?
ਇਹ ਸੂਏ ਤੀਜੇ ਆ।
ਤੀਜੇ ਸੂਏ ਜੀ।
ਹਾਂ ਹਾਂ।
ਠੀਕ ਹੈ ਜੀ। ਇਹ ਕਿੰਨੇ ਟਾਈਮ ਦੀ ਗੱਭਣ ਹੋ ਗਈ?
ਇਹ ਵੀ ਮਤਲਬ 3, 3.25 ਮਹੀਨਿਆਂ ਦੀ ਹੈ, ਪਾਸ ਹੋਈ ਵੀ ਹੈ, ਚੈੱਕ ਪਾਸ।
ਚੈੱਕ ਪਾਸ ਹੋਈ ਹੈ।
ਹਾਂ ਜੀ ਹਾਂ।
ਠੀਕ ਹੈ। ਇਹਦੇ ਮਗਰ ਵੀ ਮੈਨੂੰ ਲੱਗਦਾ ਕੱਟਾ ਹੀ ਹੈ ਨਾ, ਸਾਰੀਆਂ ਮਗਰ ਕੱਟਾ ਹੀ ਹੈ।
ਕੱਟਾ ਹੀ ਹੈ ਜੀ। ਹਾਂ ਜੀ, ਚਾਰ ਕੱਟੇ ਜੀ ਆਪਣੇ ਕੋਲ।
ਅੱਛਾ ਜੀ, ਜੇ ਕੋਈ ਮੱਝ ਦੇ ਹਿਸਾਬ ਨਾਲ ਜਿਹਨੂੰ ਮੱਝ ਚੰਗੀ ਲੱਗਦੀ ਉਹ।
ਇੱਕ ਹਾਂ ਇਹ ਆ ਕੇ ਦੇਖ ਲੈ, ਦੱਸ ਦਿਆਂਗੇ ਵੀ ਇਹਦਾ ਕੱਟਾ ਤੇ ਜਿਹਨੇ ਲੈਣਾ।
ਹਾਂਜੀ। ਠੀਕ ਹੈ ਜੀ, ਉਸ ਹਿਸਾਬ ਨਾਲ।
ਹਾਂ, ਮੈਂ ਇੱਕ ਕੱਟਾ ਮੈਂ ਰੱਖਣਾ, ਉਹ ਮੇਰਾ ਰੱਖਿਆ ਵਾ ਵਿੱਚ ਇਹਨਾਂ ਚੋਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉਹ ਐ ਇਸ ਮੈਂ ਦਾ ਰੱਖਿਆ ਜੀ।
ਅੱਛਾ ਜੀ।
ਇਹਦੀ ਹਾਈਟ ਬਹੁਤ ਜ਼ਿਆਦਾ ਹੈ ਤੇ ਦੁੱਧ 23 ਲੀਟਰ 800 ਗ੍ਰਾਮ ਇਹਦਾ ਮਤਲਬ ਰਿਕਾਰਡ ਹੈ।
ਹਾਂਜੀ। ਅੱਛਾ, 24 ਕਿੱਲੋ ਤੱਕ ਹੀ ਇੱਕ ਹਿਸਾਬ ਦਾ ਦੁੱਧ ਹੈ ਨਾ, 200 ਗ੍ਰਾਮ ਹੀ ਘੱਟ ਗਿਆ।
ਹਾਂ ਹਾਂ ਜੀ ਹਾਂ, 23 ਕਿਲੋ 800 ਗ੍ਰਾਮ।
ਸਹੀ ਹੈ ਜੀ। ਤੇ ਸਾਰੀਆਂ ਮੱਝਾਂ 'ਚ ਵੱਡੀ ਹੈ ਨਾ ਜੀ?
ਹਾਂ ਜੀ ਹਾਂ ਹਾਂ ਹਾਂ।
ਇਹ ਸੂਆ ਕਿੰਨਵਾਂ ਜੀ?
ਇਹ ਸੂਆ ਚੌਥਾ ਜੀ ਇਹਦਾ।
ਇਹਦਾ ਚੌਥਾ ਸੂਆ।
ਹਾਂ ਜੀ ਹਾਂ।
ਹੁਣ ਗੱਭਣ ਅੱਗੇ ਫਿਰ ਜੀ?
ਹਾਂ ਜੀ, ਗੱਭਣ 5 ਮਹੀਨੇ ਦੀ।
ਥਣ ਹਵਾਨਾ ਦੀ ਦੇਖ ਲਓ, ਮੁੱਠੀ ਵਾਲਾ ਥਣ, ਥਣ ਬੜਾ ਮੋਟਾ ਲੱਗਾ ਇਹਨੂੰ।
ਹਾਂ ਹਾਂ, ਦਰਿਆ ਹੀ ਹੈ ਜੀ।
ਤੇ ਜਿਹੜੀ ਆਹ ਜੀ ਪੰਜਵੇਂ ਨੰਬਰ ਤੇ ਮੱਝ ਜੀ?
ਹਾਂ ਜੀ, ਇਹਦੇ ਜਿਹੜਾ M29 ਦਾ ਮਤਲਬ ਇਹਦੇ ਮਗਰ ਕੱਟਾ ਤੇ ਆਪ ਵੀ M29 ਦੀ ਆ।
ਅੱਛਾ ਜੀ। ਅੱਛਾ ਜੀ।
ਹਾਂ, ਉਹਨਾਂ ਨੇ ਸੀਮਨ ਵੀ M29 ਦਾ ਭਰਾਤਾ।
ਇਨ ਬਰੀਡਿੰਗ ਕਰਤੀ ਹੈ ਨਾ ਜੀ।
ਚਲੋ।
ਇਹਨਾਂ ਨੇ ਕਿਹਾ ਸੀ ਯਾਰ ਤੁਸੀਂ ਤੇ ਦੁੱਧ ਨੂੰ ਸੁੱਖ ਨਾਲ ਮਹਾਰਾਜ ਦੀ ਕਿਰਪਾ ਨਾਲ ਅਸੀਂ ਬਹੁਤ ਰਾਜੀ ਕਰਨ ਦੀ ਕੋਸ਼ਿਸ਼ ਕੀਤੀ।
ਅੱਛਾ ਜੀ। ਖਾਰ ਅੱਛਾ ਜੀ।
ਫੈਟ ਵਧਾ ਜਾਂਦੀ ਆ। ਤੇ ਮਤਲਬ ਦੁੱਧ ਵਧਾ ਜਾਂਦੀ ਹੈ।
ਹਾਂਜੀ।
ਤੇ ਫਿਰ ਆਪ ਪਿਚਕ ਜਾਂਦੀ ਹੈ।
ਅੱਛਾ ਜੀ, ਖਾਰ ਮੰਨਦੀ।
ਲਿੱਸੀ ਮੱਝ ਸਾਡੇ ਕੋਲ ਇਹ ਹੈ।
ਇਹ ਖਾਰ ਜ਼ਿਆਦੇ ਮੰਨਦੀ ਫਿਰ ਦੁੱਧ ਦੀ, ਹਨਾ ਜੀ?
ਇਹ ਦੂਜੇ ਮਹੀਨੇ ਹੀ ਆਏ ਹੋਣ ਲੱਗ ਗਈ ਸੀ।
ਅੱਛਾ ਜੀ।
ਹਾਂ ਜੀ, ਹਾਂ।
ਤੇ ਜਿਹੜੀ ਆ ਲਾਸਟ ਤੇ ਆਪਾਂ?
ਇਹ ਲਾਸਟ ਤੇ ਜੀ ਇਹ ਹੈਗੀ ਆਪਣੇ ਬੱਧਣੀ ਵਾਲੇ ਬਲੀ ਦੀ ਕੱਟੀ ਹੈ।
ਬਲੀ ਦੀ। ਅੱਛਾ, ਬਲੀ ਦੀ ਹੈ ਜੀ।
ਹਾਂ।
ਠੀਕ ਹੈ ਜੀ।
ਇਹ ਮੈਂ ਸਪੈਸ਼ਲੀ ਲਿਆ ਸੀ ਬਾਈ ਤੋਂ।
ਅੱਛਾ ਜੀ, ਆਪਣੇ ਜੈ ਸਿੰਘ ਤੋਂ?
ਹਾਂ, ਜੈ ਸੀ ਤੋਂ।
ਅੱਛਾ ਜੀ।
ਤੇ ਉਹ ਫਿਰ ਮਤਲਬ ਆਪਣੇ ਕੋਲ ਇਹਦਾ ਚੌਥਾ ਸੂਆ।
ਅੱਛਾ ਜੀ, ਚੌਥਾ ਸੂਆ।
ਹਾਂ ਜੀ।
ਐਰਕੀ ਚੌਥਾ ਸੂ ਵੀ।
ਕੱਟਾ ਤੇ ਇਹਦਾ ਲੈ ਵੀ ਗਏ ਜੀ।
ਅੱਛਾ, ਲੈ ਗਏ ਕੱਟਾ।
ਹਾਂ ਜੀ, ਹਾਂ।
ਠੀਕ ਹੈ ਜੀ। ਤੇ ਹੁਣ ਕਿੰਨੇ ਦਿਨ ਰਹਿ ਗਏ ਇਹ 'ਚ?
2 ਦਿਨਾਂ ਨੂੰ ਸੂ ਪਈ।
ਅੱਛਾ ਜੀ।
ਤਿੰਨਾਂ ਨੂੰ ਸੂ ਪਈ।
ਤਿੰਨਾਂ ਨੂੰ ਸੂ ਪਈ।
ਹਾਂ।
2-4 ਦਿਨ ਰਹਿੰਦੇ ਹੋਣਗੇ।
ਹਾਂ, ਜੇ ਕੋਈ ਆ ਵੀ ਗਿਆ ਸੇਲ ਵੀ ਕਰ ਦਿਆਂਗੇ।
ਅੱਛਾ, ਸੇਲ ਕਰ ਦੋਗੇ, ਫੋਨ ਤੇ ਉਹਦਾ ਹੋ ਜੂ ਗੱਲਬਾਤ।
ਹਾਂ ਜੀ, ਮੈਂ ਫੋਨ ਤੇ ਕਾਹਦੀ ਹੈ, ਜਿਹੜੀ ਜੱਟਾਂ ਵਾਲੀ ਗੱਲ ਆ, ਆਪਣੀ ਤਾਂ ਰੁਪਈਆ 2.5 ਲੱਖ ਲੈਣਾ।
ਹਾਂਜੀ। ਠੀਕ ਹੈ ਜੀ।
ਠੀਕ ਹੈ।
ਸਹੀ ਹੈ ਜੀ।
ਹਾਂ, ਜੇ ਕੋਈ ਪਾਉਂਦਾ ਵਿਚਾਰਾ ਹਨਾ।
ਸਹੀ ਹੈ ਜੀ।
ਅੱਜ ਕੱਲ ਉੱਤੋਂ ਵੀ ਸੀਜ਼ਨ ਦੇਖਣਾ ਪੈਂਦਾ, ਆਪਾਂ ਗਲ ਵੱਢਣ ਵਾਲਿਆਂ ਚ।
ਨਹੀਂ ਨਹੀਂ ਨਹੀਂ, ਸਹੀ ਹੈ ਜੀ। ਰੇਟ ਹੁਣ ਮੱਝਾਂ ਦੇ ਤੁਹਾਨੂੰ ਪਤਾ ਹੀ ਆ, ਬਾਕੀ ਹਾਥੀ ਵਰਗੀ ਮੱਝ ਹੈ ਜੀ।
ਕੋਈ ਪਿੱਛੇ ਨਹੀਂ ਖੜਨ ਦਿੰਦਾ ਜੀ।
ਹਾਂਜੀ, ਸਹੀ ਗੱਲ ਹੈ। ਇਹਦਾ ਦੁੱਧ ਕਿੰਨਾ ਰਿਹਾ ਜੀ ਪੀਕ?
ਇਹਦਾ ਮਤਲਬ ਪਹਿਲੇ ਸੂਏ ਨੇ ਜਮਾ ਜੀ, ਮਤਲਬ ਜਿਹੜੇ ਝੋਟੇ ਦਾ ਰਿਕਾਰਡ ਹੈ ਹਨਾ।
ਹਾਂਜੀ।
16 ਲੀਟਰ ਜਿਹੜੀ ਉਹਦੀ ਕੱਟੀ ਹੋਊ।
ਅੱਛਾ ਜੀ।
ਬਲੀ ਦੀ ਕੱਟੀ ਹੋਊ, 16 ਲੀਟਰ ਦਿਓ ਦਿਓ ਪਹਿਲੇ ਸੂਏ।
ਸਹੀ ਹੈ ਜੀ। ਉਹਦੀਆਂ ਝੋਟੀਆਂ ਲਾਈਵ ਵੀ ਬਹੁਤ ਲੋਕਾਂ ਨੇ ਚਵਾਤੀਆਂ ਹੁਣ ਤਾਂ ਬਲੀ ਦੀਆਂ। ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਮੇਨ ਹਵਾਨੇ ਤੇ ਮੂੰਹ ਮੱਥਾ ਦੇਖ ਸਕਦੇ ਹੋ। ਪਤਲੀ ਸਿੰਗੀ ਆ ਤੇ ਅੰਕਲ ਨੇ ਦੱਸ ਹੀ ਦਿੱਤਾ ਚੌਥਾ ਸੂਆ।
ਹਾਂ ਜੀ, ਹਾਂ।
ਤੇ ਚੰਗੇ ਦੁੱਧ ਵਾਲੀ। ਤੇ ਸੀਮਨ ਦਾ ਤਾਂ ਨਹੀਂ ਅੰਕਲ ਪਤਾ ਇਹਦੇ ਕਿਹੜਾ ਲੱਗਾ?
ਲਿਖਿਆ ਭਾਈ ਉਹ।
ਲਿਖਿਆ ਉਹ
ਬੜਾ ਤਕੜਾ ਸੀਮਨ ਭਰਿਆ ਜੀ।
ਅੱਛਾ ਜੀ।
ਹਾਂ, ਕੋਈ ਵੇਚਣ ਵਾਲਾ ਆਪਣਾ ਦਾ ਮਤਲਬ।
ਹਾਂ, ਆਪਣਾ ਕਿਹੜਾ ਕੋਈ ਵਪਾਰ ਦਾ ਕੰਮ ਆ। ਤੇ ਬਾਕੀ ਆ ਕੱਟੇ ਤੁਹਾਨੂੰ ਦਿਖਾ ਦਿੰਨੇ ਆ ਜੇ ਕਿਸੇ ਨੇ ਕੱਟਾ ਚ ਬਰੀਡਿੰਗ ਵਾਸਤੇ।
ਇਹ ਰੱਖਿਆ
ਅੱਛਾ, ਆਹ ਕੱਟਾ ਵੱਡੀ ਮੱਝ ਦਾ ਹਨਾ?
ਹਾਂ ਜੀ, ਇਹ ਰੱਖਿਆ ਵਾ।
ਅੱਛਾ ਜੀ।
ਹਾਂ, 23 ਲੀਟਰ 800 ਗ੍ਰਾਮ ਦੁੱਧ ਆ ਇਹਦੀ ਮਾਂ ਦਾ।
ਠੀਕ ਹੈ ਜੀ। ਇਹ ਬਣੂਗਾ ਵੀ ਬਹੁਤ ਵੱਡਾ ਜੀ।
ਹਾਂ।
ਇਹਨਾਂ 'ਚੋਂ ਕੋਈ ਦੇ ਦੋਗੇ ਯਾਨੀ ਕਿ 2-4 ਮਹੀਨਿਆਂ ਤੱਕ ਗਾਂ?
ਕੋਈ ਵੀ ਆਏ, ਵਾਜਬ ਰੇਟ ਤੇ ਦੇ ਦਿਆਂਗੇ, ਕੋਈ ਖਾਸ ਨਹੀਂ।
ਹਾਂ, ਸਹੀ ਹੈ ਜੀ। ਕੋਈ ਸਾਂਭਣ ਵਾਲਾ ਬੰਦਾ ਕੋਈ ਹੋਵੇ ਨਾ ਤੇ ਵਾਜਬ ਰੇਟ ਤੇ ਅੰਕਲ ਕਹਿੰਦਾ ਦੇ ਦਾਂਗੇ।
ਬੰਦਾ ਹੋਵੇ ਕਿਉਂਕਿ ਦੁੱਧ ਚੰਗੇ ਵਾਲਿਆਂ ਦੀਆਂ ਹੀ ਇਹ ਮਤਲਬ ਹੈਗੇ ਆ।
ਸਹੀ ਹੈ ਜੀ। ਬਾਕੀ ਇਹਨਾਂ ਦਾ ਸੀਮਨਾਂ ਦਾ ਵੀ ਬਾਪ ਦਾ ਵੀ ਪਤਾ ਹੋਊ ਨਾ ਰਿਕਾਰਡ।
ਹਾਂ।
ਤੇ ਬਾਕੀ
ਭਲਾ ਟੈਸਟ ਕਰਾ ਲੇ ਕੋਈ, ਕੁਛ ਕਰਾ ਲੇ।
ਸਹੀ ਗੱਲ ਹੈ।
ਝੂਠ ਫਰਾਦ ਵਾਲਾ ਕੰਮ ਹੈ ਨਹੀਂਗਾ।
ਸਹੀ ਹੈ ਜੀ, ਸਹੀ ਹੈ। ਤੇ ਬਾਕੀ ਤੁਹਾਨੂੰ ਸਾਰੇ ਪਸ਼ੂ ਅੰਕਲ ਦੇ ਦਿਖਾਤੇ ਆ। ਆਪਾਂ ਸਾਰਾ ਮਾਲ ਹਰਿਆਣੇ ਚੋਂ ਹੀ ਲਿਆਉਣੇ ਆ।
ਹਾਂਜੀ, ਹਾਂ।
ਬਈ ਹੁਣ ਵੀ ਆਪਣੇ ਬੰਦੇ ਹਨਾ, ਤੁਸੀਂ ਦੱਸਿਆ ਸੀਗਾ ਵੀ ਗਏ ਆ ਲਿਆਜੀ ਹਨਾ?
ਹਾਂ ਜੀ, ਇਹ ਦੇਖੋ ਅਗਲਾ ਕਹਿ ਦਿੰਦਾ ਜੀ ਖਨੇ ਮੈਂ ਸੇਲ ਕੀਤੀ ਹੈ, ਕੋਈ ਮਾੜੀ ਹੈ, ਕੋਈ ਚੰਗੀ ਹੈ।
ਹੂੰ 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 ਸਹੀ ਹੈ।
ਮੇਰੇ ਤਾਂ ਅੱਜ ਵੀ ਚਾਰ ਬੰਦੇ ਹਰਿਆਣੇ 'ਚ ਗਏ ਪਏ ਆ।
ਅੱਛਾ, ਗਏ ਹੋਏ ਆ।
ਹਾਂ, ਉਹ ਮੈਨੂੰ ਵੀਡੀਓ ਪਾ ਦਿੰਦੇ ਮੈਂ ਦੀ ਵੀ ਆਹ ਕਿਵੇਂ ਆ, ਕਿਵੇਂ ਆ ਆਈਂ ਹਨਾ।
ਹੂੰ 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 ਹੂੰ।
ਤੇ ਉਹ ਵੀ ਰੇਟ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਮਹਿੰਗਾਈ ਹੋਈ ਪਈ ਆ ਹਨਾ।
ਮਹਿੰਗਾਈ ਆ, ਰੇਟ ਤਾਂ ਮੱਝਾਂ ਦਾ ਚੰਗਾ ਹੀ।
ਹਾਂ, ਪਰ ਅਸੀਂ ਫੇਰ ਵੀ ਇੰਨੀ ਅੱਗ ਮੱਚਦੀ 'ਚ ਗਏ ਆ ਵੀ ਉੱਥੋਂ ਲਿਆਉਣੀਆਂ ਲਿਆਉਣੀਆਂ ਹਰਿਆਣੇ ਦੀਆਂ।
ਗਏ ਆ, ਯਾਨੀ ਕਿ ਉੱਥੋਂ ਲਿਆਉਣੀਆਂ ਵੀ ਵਧੀਆ ਚੰਗੀਆਂ ਮੱਝਾਂ।
ਅਸੀਂ ਆਨੇ ਵੀ ਚੱਲ ਪੰਜਾਬ ਦੇ ਵਿੱਚ ਕੋਈ ਕੱਟੀ, ਮਤਲਬ ਕੋਈ ਮੱਝ ਆਊਗੀ ਹਨਾ, ਕਿਉਂਕਿ ਉੱਧਰ।
ਹੂੰ ਹੂੰ ਹੂੰ। ਅੱਗੇ ਬੂਟਾ ਲੱਗੂਗਾ ਕਿਸੇ ਦੇ ਘਰੇ ਚੰਗੀ ਬਰੀਡ ਦਾ, ਹਨਾ ਜੀ।
ਹਾਂਜੀ ਹਾਂ। ਹਾਂ, ਮੈਂ ਤਾਂ ਨੌਜਵਾਨਾਂ ਨੂੰ ਵੀ ਲਿਆ ਕੇ, ਕੋਈ ਕਹਿ ਦਿੰਦਾ ਜੀ ਨਜ਼ਰ ਲੱਗੂਗੀ, ਮੈਂ ਲਿਆ ਲਿਆ ਕੇ ਪਸ਼ੂ ਦਿਖਾਉਣਾ ਵੀ ਸ਼ੌਂਕ ਪਵੇ।
ਸਹੀ। ਹੂੰ ਹੂੰ। ਨਹੀਂ ਨਹੀਂ, ਸਹੀ ਹੈ ਜੀ। ਸ਼ੌਂਕ ਪਵੇ ਨਵੇਂ ਮੁੰਡਿਆਂ ਨੂੰ ਜੀ।
ਹਾਂਜੀ ਹਾਂ। ਅੱਜ ਵੀ ਚਾਰ ਬੰਦੇ ਸਾਡੇ ਵੀ ਤੜਕੇ ਦੇ ਮਤਲਬ ਗਏ ਆ, ਉਹ 5 ਵਜੇ ਦੇ ਤੁਰੇ ਆ ਤੇ ਉਹ ਜਾ ਵੜੇ ਸੀ 1 ਵਜੇ, ਤੇ ਉੱਥੋਂ ਫਿਰ ਉਹਨਾਂ ਨੇ ਮੈਨੂੰ ਮਈਆਂ ਦਿਖਾਈ ਜਾਂਦੇ ਆ, ਵੀਡੀਓ ਭੇਜ ਦਿੰਦੇ ਆ, ਤੇ ਮੈਂ ਇਹਨਾਂ ਨੂੰ ਵੀ ਰਾਇ ਕਰੀ ਜਾਂਦੇ ਅਸੀਂ।
ਹੂੰ ਹੂੰ ਹੂੰ। ਅੱਛਾ ਜੀ। ਅੱਛਾ ਜੀ। ਵੀਡੀਓ ਭੇਜਦੇ ਆ ਅੱਛਾ ਜੀ। ਵੀ ਜਿਹੜੀ ਮੱਝ ਕੋਈ ਪਸੰਦ ਆਉਂਦੀ ਜਿਹੜੀ, ਹੈ ਨਾ।
ਪਰ ਅਸੀਂ ਭਲਾ ਹਫ਼ਤਾ ਲੱਗ ਜੇ, ਭਲਾ 10 ਦਿਨ ਲੱਗ ਜਾਣ, ਪਰ ਪਸ਼ੂ ਲੈ ਕੇ ਅਸੀਂ ਉੱਥੋਂ ਚਾਰ ਮਈਆਂ ਸਾਡੀਆਂ ਆਉਣੀਆਂ ਹੀ ਆਉਣੀਆਂ ਉੱਥੋਂ।
ਹੂੰ। ਅੱਛਾ ਜੀ। ਅੱਛਾ ਜੀ, ਯਾਨੀ ਕਿ ਇੱਕ ਦੋ ਲਿਹਾਜੀ ਰੱਖ ਲੈਣਗੇ, ਇੱਕ ਦੋ ਤੁਸੀਂ ਰੱਖ ਲਓ।
ਹਾਂ ਹਾਂ ਜੀ ਹਾਂ, ਦੋ ਮੈਂ ਰੱਖਣੀਆਂ, ਬਾਕੀ ਉਹਨਾਂ ਨੇ ਰੱਖਣੀਆਂ।
ਅੱਛਾ ਜੀ। ਬਾਕੀ ਆਪਾਂ ਗੱਲ ਕਰਦੇ ਸੀਗੇ ਵੀ ਸ਼ੌਂਕ ਵਧੂਗਾ, ਸ਼ੌਂਕ ਦੇ ਨਾਲ ਨਾਲ ਇਹ ਕਿੱਤਾ ਵੀ ਬਹੁਤ ਵਧੀਆ ਆਮਦਨ ਵਾਲਾ ਕਿੱਤਾ।
ਮੈਂ ਕਿਹਾ ਜੀ, ਜੇ ਬੰਦਾ ਵੀ ਰੱਖ ਕੇ ਇੱਕ ਮੈਂ ਤਾਂ ਉਹਨੂੰ ਰੁਜ਼ਗਾਰ ਮਿਲਦਾ, ਉਹਦਾ ਪਰਿਵਾਰ ਪਲਦਾ, ਤੇ ਦੂਸਰਾ ਤੁਹਾਨੂੰ ਵੀ ਦਹੀ ਜਿਵੇਂ ਕਹਿ ਦਿੰਦੇ 10 ਦਿਨਾਂ ਬਾਅਦ ਪੈਸੇ ਆਉਂਦੇ ਆ ਹਨਾ, ਤੇ ਆੜ੍ਹਤੀਏ ਕੋਲੇ ਜਾਂਦਾ ਬੰਦਾ ਹਨਾ।
ਹਾਂਜੀ। ਹਾਂਜੀ। ਸਹੀ ਗੱਲ ਹੈ ਜੀ। ਵੀ ਸਹੀ ਗੱਲ ਹੈ। ਜਾਣ ਦੀ ਲੋੜ ਨਹੀਂ ਆੜ੍ਹਤੀਏ ਕੋਲੇ।
ਹਾਂ, ਆੜ੍ਹਤੀਏ ਦੇ ਗੱਦਿਆਂ 'ਤੇ ਲੇਟਣ ਨੂੰ ਤੇ ਪਸ਼ੂ ਦੋ ਤਿੰਨ ਰੱਖ ਲਏ ਉਹ, ਹਾਂ, ਤੇ ਉਹ ਦਿਨ ਵੀ ਚੱਲ ਇਹਦੇ ਆ ਜਾਂਦੇ ਆ ਪੈਸੇ ਡੇਅਰੀ ਦੇ, ਆਹ 10 ਦਿਨਾਂ ਬਾਅਦ ਆ ਕੇ ਚੱਲ ਪੰਜ ਚਾਰ ਦਿਨ ਆਪਣੇ ਲੋਕ ਰੁਕ ਜਾਂਦੇ ਆ।
ਹਾਂਜੀ। ਚੰਗੇ ਪਸ਼ੂ ਘਰੇ ਰੱਖੇ ਹੋਣ। ਸਹੀ ਗੱਲ ਹੈ। ਨਾਲੇ ਆਪਾਂ ਜੇ ਇੱਕ ਦੋ ਪਸ਼ੂ ਸੇਲ ਵੀ ਕਰੀਏ ਨਾ ਸਾਲ ਦੇ, ਤੇ ਆਪਣੇ ਕੋਲੇ ਯਾਨੀ ਕਿ ਜਮ੍ਹਾਂ ਵੀ ਹੁੰਦੇ ਆ 4 ਰੁਪਈਏ।
ਹਾਂ ਜੀ। ਮੈਂ ਕਿਹਾ ਜੀ ਐਤਕੀ ਹੁਣ ਮੈਂ ਤਿੰਨ ਕੱਟੀਆਂ ਬਹੁਤ ਟੌਪਰ ਦੀਆਂ, ਤੇ ਇੱਕ ਮੱਝ ਵੇਚੀ ਆ, ਇੱਕ ਤੋਂ ਪਹਿਲਾਂ ਮੱਝ ਵੇਚੀ ਸੀ, ਤੇ 9 ਲੱਖ ਰੁਪਈਏ 'ਚ ਮਤਲਬ ਹੋਇਆ ਜੀ ਸਾਡਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ ਜੀ।
ਹਾਂ, ਪੂਰੀ ਟੌਪ ਤੇ।
ਵੀ ਪੂਰੀ ਵਧੀਆ ਆਮਦਨ ਆ ਇਹ ਕਿੱਤੇ 'ਚ, ਜੇ ਸ਼ੌਂਕ ਨਾਲ ਕਰੀਏ ਤਾਂ ਕਿੱਤਾ ਆਮਦਨ ਵਾਲਾ ਕਿੱਤਾ ਕੋਈ ਇੱਦਾਂ ਨਹੀਂ, ਹੈ ਨਾ ਜੀ।
ਹਾਂ ਹਾਂ ਜੀ ਹਾਂ। ਹਾਂ ਜੀ ਹਾਂ।
ਸਹੀ ਹੈ।
ਤੇ ਐਂ ਆ ਵੀ ਥੋੜ੍ਹਾ ਜਿਹਾ ਜੇ ਚੰਗਾ ਰੱਖੋਗੇ, ਮੈਂ ਇੱਕ ਜ਼ਰੂਰ ਆਣਾ, ਕਈ ਆਮ ਕੀ ਕਹਿਣਗੇ ਵੀ ਯਾਰ ਕੱਟੀਆਂ ਲਿਆਈਏ ਹਨਾ ਤੇ ਪਾਲ ਲਾਂਗੇ।
ਹਾਂਜੀ। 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 ਪਾਲ ਲਾਂਗੇ।
ਮੈਂ ਨਾ ਵੀ ਭਲਾ 3 ਕਿੱਲੋ ਜਾਂ 2.5 ਕਿੱਲੋ ਦੁੱਧ ਵਾਲੀ ਮੱਝ ਜ਼ਰੂਰ ਲਿਓ ਹਨਾ, ਕੱਟੀ ਨਾ, ਦੁੱਧ ਦੇ ਲਾਲਚ ਨਾਲ ਤੁਸੀਂ ਉਹਦੀ ਸੇਵਾ ਕਰੋਗੇ, ਤੇ ਜੇ ਉਹਦੀ ਸੇਵਾ ਹੋਣ ਲੱਗ ਗਈ ਮੁੜ ਕੇ ਤੁਹਾਨੂੰ ਸੁਭਾਅ ਪੈ ਜੂ।
ਮੱਝ ਲਿਆਓ, ਸਹੀ ਹੈ ਜੀ। ਕੱਟੀ ਨਾਲ ਸੇਵਾ ਕਰ, ਸਹੀ ਹੈ ਜੀ। ਸੁਭਾਅ ਸਹੀ ਹੈ ਜੀ।
ਹਾਂ, ਇਹ ਸੁਭਾਅ ਦੇ ਨਾਲ ਹੀ ਤੁਸੀਂ ਮਤਲਬ ਉਹ ਜਦੋਂ ਨੂੰ ਫੇਰ ਸੂਣ 'ਤੇ ਆ ਜਾਣੀ।
ਬਾਕੀ ਦੁੱਧ ਵਾਲੀ ਮੱਝ ਖਰਚਾ ਵੀ ਮੋੜਨ ਲੱਗ ਜਾਂਦੀ ਆ ਆਪਦਾ।
ਉਹੀ ਆ ਨਾ ਜੀ, ਜੇ ਹੁਣ ਕੱਟੀ ਨੂੰ ਪਾਈ ਜਾਂਦੇ ਪਾਈ ਜਾਂਦੇ ਤੁਸੀਂ, ਜੇ ਹੁਣ ਵੀ ਕਈ ਗਰੀਬ ਪਰਿਵਾਰ ਵੀ ਹੈ।
ਹਾਂਜੀ। ਸਹੀ ਹੈ ਜੀ, ਸਹੀ ਹੈ।
ਜਿਨ੍ਹਾਂ ਨੇ ਖੋਦ ਕੇ ਪੱਠੇ ਉਹ ਹੁਣ ਕੱਟੀ ਨੂੰ ਤਾਂ ਮਤਲਬ 2 ਸਾਲਾਂ 'ਚ ਸਵਾਉਂਦੇ।
ਸਹੀ ਗੱਲ ਹੈ ਜੀ, ਸਹੀ। ਸਵਾਉਂਦੇ ਆ 2-2.5 ਸਾਲ।
ਜਿਹੜੇ ਆਮ ਘਰਾਂ 'ਚ ਉਹ 1.5 ਸਾਲ 'ਚ ਸਵਾ ਲੈਂਦੇ।
ਹਾਂਜੀ ਹਾਂਜੀ। ਆ ਵੀ ਉਹ ਥੋੜਾ ਜਿਹਾ ਖਰਚਾ ਕਰਨਾ ਪੈਂਦਾ ਨਾਲ ਜੇ ਦੁੱਧ ਵਾਲੀ।
ਇਹੀ ਰਾਏ ਦਿੰਦਾ ਹੁੰਦਾ ਵੀ ਤੋਕੜ ਲੈ ਲਓ।
ਸਹੀ ਹੈ। ਸਹੀ ਹੈ ਜੀ।
ਹਾਂ, ਥੋੜੀ ਜਿਹੀ ਸ਼ੌਕੀਨ ਲਓ।
ਸਹੀ ਹੈ ਜੀ।
ਵੀ ਮੱਝ ਥੋੜੀ ਜਿਹੀ, ਕਿਉਂਕਿ ਇਕੱਲਾ ਦੁੱਧ ਨਹੀਂ ਵਿਕਦਾ, ਸ਼ੌਕੀਨੀ ਵੀ
ਹਾਂਜੀ, ਸ਼ੌਕੀਨੀ ਨਾਲ ਸਾਰੀਆਂ ਚੀਜ਼ਾਂ ਹੀ ਪਸ਼ੂ ਵੀ ਹੋਣ ਨਾ ਹੀ ਫਿਰ ਰੇਟ ਦਾ ਬਹੁਤ ਫਰਕ ਪੈਂਦਾ।
ਜੇ ਮਤਲਬ ਸਾਰਾ ਕੁਝ ਹੀ ਚਾਹੀਦਾ ਅੱਜ ਕੱਲ੍ਹ।
ਚਾਹੀਦਾ ਜੀ, ਸਹੀ ਗੱਲ ਹੈ। ਤੇ ਬਾਕੀ ਧੰਨਵਾਦ ਅੰਕਲ।
ਕੋਈ ਵੀ ਆਪਾਂ ਤਾਂ ਮਜ਼ਦੂਰਾਂ ਵਾਲੇ ਕੰਮ ਆਪਣਾ ਕੋਈ।
ਸਹੀ ਗੱਲ ਹੈ।
ਰਹੀਦਾ ਵੀ ਚਲੋ ਪ੍ਰਮਾਤਮਾ ਦੀ ਕਿਰਪਾ ਹੈ ਤੇ ਸਾਦਗੀ ਚ ਮੈਂ ਇੰਜੋਏ ਵਧੀਆ ਕਰਦਾ।
ਨਹੀਂ ਨਹੀਂ, ਵਧੀਆ ਜੀ, ਵਧੀਆ।
ਬਹੁਤ ਪੱਗਾਂ ਪੁੱਗਾਂ ਟੂਟੀ ਵਾਲੀਆਂ ਬੰਨ੍ਹ ਕੇ
ਇਹ ਤਾਂ ਗੱਲ ਹੈ ਜੀ।
ਕਰਦੇ ਆ, ਹਨਾ।
ਹਾਂਜੀ।
ਤੇ ਮੈਨੂੰ ਜਦੋਂ ਵੀ ਦੇਖਣਗੇ ਕਹਿਣਗੇ ਪਸ਼ੂਆਂ 'ਚ ਹੀ ਬੈਠਾ ਹੁੰਦਾ। ਮੈਂ ਕਿਹਾ ਫਿਰ
ਸਕੂਨ ਮਿਲਦਾ ਜੀ, ਜਿਹਨੂੰ ਸ਼ੌਂਕ ਹੈ ਨਾ ਉਹਨੂੰ ਪਸ਼ੂਆਂ 'ਚ ਜਾ ਕੇ ਸਕੂਨ ਮਿਲਦਾ।
ਬੇਲੀ ਆ ਜਾਣਗੇ, ਕਹਿਣਗੇ ਪਸ਼ੂਆਂ 'ਚ ਹੀ ਹੁੰਦਾ, ਉੱਥੇ ਹੀ ਚੱਲੋ।
ਅੱਛਾ ਜੀ, ਠੀਕ ਹੈ ਜੀ ਅੰਕਲ।
ਅੱਜ ਵੀ ਦੋ ਮੁੰਡੇ ਬਾਹਰ ਗਏ ਆ ਇੰਗਲੈਂਡ।
ਅੱਛਾ ਜੀ।
ਤੇ ਇੱਕ ਕੈਨੇਡਾ ਗਿਆ, ਇੱਕ ਇੰਗਲੈਂਡ ਗਿਆ, ਉਹ ਵੀ ਮਿਲਣ ਆਏ, ਮੈਂ ਇੱਥੇ ਬੈਠਾ ਸੀ।
ਅੱਛਾ ਜੀ।
ਤੇ ਮੈਨੂੰ ਆਂਹਦੇ ਡੇਰਾ ਪੱਕਾ ਹੀ ਕਰ ਲਿਆ।
ਅੱਛਾ ਜੀ।
ਮੈਂ ਕਿਹਾ ਯਾਰ ਚੱਲ ਵੀ ਇੰਨੇ ਨਾ ਪਸ਼ੂ, ਫਿਰ ਉਹ ਪਸ਼ੂਆਂ ਦੀਆਂ ਗੱਲਾਂ ਕਰਨ ਲੱਗ ਗਏ। ਮੈਂ ਹੁਣ ਤੁਸੀਂ ਉਧਰ ਦਾ ਗਾਂਹ ਵਾਲਾ ਦਿੱਲੀ ਵਾਲਾ ਏਅਰਪੋਰਟ ਦੀ ਗੱਲ ਕਰੋ ਹੁਣ।
ਸਹੀ ਗੱਲ ਹੈ, ਇਹ ਤਾਂ ਗੱਲ ਹੈ ਜੀ। ਚਲੋ ਠੀਕ ਹੈ ਜੀ ਅੰਕਲ ਜੀ, ਧੰਨਵਾਦ।
Thank you.